ਤੇ ਆਪਣੇ ਬੱਚੇ 16 ਸਾਲ ਦੇ ਨੇ, ਉਹ ਕੋਈ ਵੀ ਵਹੀਕਲ ਨਹੀਂ ਚਲਾ ਸਕਦੇ। ਜਿਹੜੇ 16 ਸਾਲ ਤੋਂ 18 ਸਾਲ ਤੱਕ ਨੇ, ਉਹ 50 ਸੀਸੀ ਤੋਂ ਥੱਲੇ ਹੀ ਜਿਹੜੇ ਪਾਵਰ ਦੇ ਨੇ, ਉਹੀ ਚਲਾ ਸਕਦੇ ਨੇ। ਨਾ ਉਹ ਐਕਟਿਵਾ ਚਲਾ ਸਕਦੇ ਨੇ, ਸੱਕ ਉਹ ਵਿਦਆਊਟ ਗੇਅਰ ਹੈ। ਤੇ 18 ਸਾਲ ਤੋਂ ਬਾਅਦ ਜਦੋਂ ਲਾਇਸੈਂਸ ਬਣੂਗਾ ਤਾਂ ਹੀ ਐਕਟਿਵਾ ਚਲਾ ਸਕਦੇ ਨੇਗੇ, ਬਣੂਗੀ। ਤੇ ਬੱਚਾ ਜਿਹੜਾ ਚਲਾਊਗਾ ਉਹਨੂੰ 16 ਸਾਲ ਤੋਂ 18 ਸਾਲ ਤੱਕ 50 ਸੀਸੀ ਤੋਂ ਨੀਚੇ, ਉਹਦਾ ਲਾਇਸੈਂਸ ਵੀ ਬਣਾਉਣਾ ਜ਼ਰੂਰੀ ਹੋ ਗਿਆ, ਉਹਦੀ ਆਰਸੀ ਬਣੂਗੀ, ਉਹਦੇ ਨੰਬਰ ਪਲੇਟ ਵੀ ਲੱਗੂਗੀ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਇਕੱਲਾ ਇਕੱਲੇ ਬੱਚੇ ਨੇ, ਕਿਸੇ ਦੇ ਦੋ ਨੇ, ਨਾ ਚਲਾਉਣ। ਜਦੋਂ ਆਪਣਾ ਐਕਸੀਡੈਂਟ ਹੋ ਜਾਂਦਾ ਬੱਚੇ ਦਾ, ਫਿਰ ਆਪਾਂ ਸੋਚਦੇ ਹਾਂ ਬੜੀ ਮਾੜੀ ਗੱਲ ਹੋਈ ਹੈ। ਅਸੀਂ ਸਕੂਲਾਂ ਦੇ ਬਾਹਰ ਕਈ ਵਾਰ ਨਾਕਾ ਲਾਉਂਦੇ ਹਾਂ, ਬੱਚਿਆਂ ਨੂੰ ਲੈਣ ਵਾਸਤੇ ਆਏ ਹੁੰਦੇ ਨੇ, ਬੱਚੇ ਨੂੰ ਚਲਾਉਣ ਲਾ ਦੇਣਾ, ਪਿੱਛੇ ਬਹਿ ਜਾਂਦੇ ਨੇ। ਜਦੋਂ ਰੋਕਦੇ ਹਾਂ, ਸੌਰੀ, ਉਹ ਸੌਰੀ ਹੁਣ ਖਤਮ ਹੋ ਜੂਗੀ 20 ਤਰੀਕ ਤੋਂ ਬਾਅਦ, ਤੇ ਉਹਨੂੰ ਜੁਰਮਾਨਾ ਹੋਊਗਾ, ਜੁਰਮਾਨਾ 25,000 ਰੁਪਏ ਜੁਰਮਾਨਾ।
1 ਅਗਸਤ ਤੋਂ ਨਵੇਂ ਕਾਨੂੰਨ ਹੈ ਜੋ ਪਾਸ ਹੋਏ ਹਨ ਕਿ ਟ੍ਰੈਫਿਕ ਦੀ ਨਿਯਮਾਂ ਦੀ ਪਾਲਣਾ ਕਰਨ ਦੇ ਵਾਸਤੇ ਜੋ ਛੋਟੇ ਛੋਟੇ ਬੱਚੇ 16 ਸਾਲ ਤੋਂ ਘੱਟ ਜਾਂ 16 ਸਾਲ ਦੇ ਬੱਚੇ ਹੁੰਦੇ ਸਨ, ਜਿਨ੍ਹਾਂ ਕੋਲੇ ਲਾਇਸੈਂਸ ਨਹੀਂ ਹੁੰਦਾ ਸੀ, ਜਦੋਂ ਗੱਡੀਆਂ ਜਾਂ ਬਾਈਕਲ ਜਾਂ ਕੋਈ ਸਕੂਟਰੀ ਵਗੈਰਾ ਚਲਾਉਂਦੇ ਸਨ ਤਾਂ ਕਿਤੇ ਨਾ ਕਿਤੇ ਐਕਸੀਡੈਂਟ ਕਰ ਬੈਠਦੇ ਸਨ। ਤਾਂ ADGP traffic ਵੱਲੋਂ ਇੱਕ ਨਵੇਂ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ ਕਿ ਟ੍ਰੈਫਿਕ ਪੁਲਿਸ ਨੂੰ ਦੀ ਡਿਊਟੀ ਲਗਾਈ ਹੈ ਕਿ ਤੁਸੀਂ ਸਕੂਲਾਂ ਵਿੱਚ ਜਾ ਜਾ ਕੇ ਸਮਝਾਓ ਕਿ ਬੱਚਿਆਂ ਨੂੰ ਜਾ ਕੇ ਸਮਝਾਇਆ ਜਾਵੇਗਾ ਤਾਂ ਕਿ ਬੱਚਿਆਂ ਨੂੰ ਵੀ ਇਹ ਅਵੇਅਰ ਹੋਵੇ ਕਿ 18 ਸਾਲ ਤੋਂ ਜਾਂ 16 ਸਾਲ ਤੋਂ ਘੱਟ ਬਿਨਾਂ ਲਾਇਸੈਂਸ ਤੋਂ ਗੱਡੀ ਜਾਂ ਮੋਟਰਸਾਈਕਲ ਜਾਂ ਸਕੂਟਰ ਨਹੀਂ ਚਲਾਉਣਾ, ਕਿਉਂਕਿ ਅਤੇ ਜੇ ਉਹ ਬਾਈਕਲ ਚਲਾਉਂਦੇ ਹਨ ਤਾਂ 25,000 ਰੁਪਏ ਜੁਰਮਾਨਾ ਉਹਨਾਂ ਦੇ ਪੇਰੈਂਟਸ ਨੂੰ। ਪਵਨ ਸ਼ਰਮਾ ਜੀ ਮੌਜੂਦ ਨੇ, ਬਾਕੀ ਜਾਣਕਾਰੀ ਲਵਾਂਗੇ ਉਹਨਾਂ ਤੋਂ। ਸਰ, ਕੀ ਕਹਿਣਾ ਚਾਹੋਗੇ ਜੋ ਨਵੇਂ ਕਾਨੂੰਨ ਪਾਸ ਹੋਣੇ? ਕਾਨੂੰਨ ਤਾਂ ਪਹਿਲਾਂ ਵੀ ਸੀ ਕਿ ਬੱਚਿਆਂ ਨੂੰ ਸਕੂਟਰੀ ਹੈ ਜੋ ਜਾਂ ਮੋਟਰਸਾਈਕਲ ਬਿਨਾਂ ਲਾਇਸੈਂਸ ਤੋਂ ਨਹੀਂ ਚੱਕਣ ਦੇਣਾ, ਹਰ ਕਿਸੇ ਵਾਸਤੇ ਰੂਲ ਸੀ, ਲੇਕਿਨ ਜੋ ਨਵੇਂ ਰੂਲ ਇਹ ਲਾਗੂ ਹੋਏ ਨੇ ਕਿੰਨੇ ਕੁ ਸਖਤ ਨੇ ਤੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ, ਸਕੂਲਾਂ ਵਿੱਚ ਜਾ ਰਹੇ ਹੋ?
ਦੇਖੋ, ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ, ਜਿਹੜੇ ਆਪਣੇ ਬੱਚੇ 16 ਸਾਲ ਦੇ ਨੇ, ਉਹ ਕੋਈ ਵੀ ਵਹੀਕਲ ਨਹੀਂ ਚਲਾ ਸਕਦੇ। ਜਿਹੜੇ 16 ਸਾਲ ਤੋਂ 18 ਸਾਲ ਤੱਕ ਨੇ, ਉਹ 50 ਸੀਸੀ ਤੋਂ ਥੱਲੇ ਹੀ ਜਿਹੜੇ ਪਾਵਰ ਦੇ ਨੇ, ਉਹੀ ਚਲਾ ਸਕਦੇ ਨੇ। ਨਾ ਉਹ ਐਕਟਿਵਾ ਚਲਾ ਸਕਦੇ ਨੇ, ਸੱਕ ਉਹ ਵਿਦਆਊਟ ਗੇਅਰ ਹੈ। ਤੇ 18 ਸਾਲ ਤੋਂ ਬਾਅਦ ਜਦੋਂ ਲਾਇਸੈਂਸ ਬਣੂਗਾ ਤਾਂ ਹੀ ਐਕਟਿਵਾ ਚਲਾ ਸਕਦੇ ਨੇਗੇ, ਐਕਟਿਵਾ ਲਾਇਸੈਂਸ ਬਣੂਗਾ।
ਤਾਂ ਜਿਹੜੀ ਤੁਸੀਂ ਸਕੂਟਰੀ ਕਹੀ ਹੈਗੀ, ਉਹ ਬੈਟਰੀ ਸਕੂਟਰੀ ਹੁੰਦੀ ਆ। ਅਕਸਰ ਹੁਣ ਆਪਾਂ ਦੇਖਦੇ ਹਾਂ ਬਾਜ਼ਾਰਾਂ ਸਕੂਟਰੀਆਂ ਚੱਲ ਰਹੀਆਂ ਨੇ, ਲੇਕਿਨ ਉਹਨਾਂ ਦੇ ਨੰਬਰ ਪਲੇਟ ਨਹੀਂ ਲੱਗੀ ਹੁੰਦੀ।
ਉਹ ਨੰਬਰ ਪਲੇਟ ਇਸ਼ੂ ਹੋਊਗੀ ਜੀ ਹੁਣ, ਉਹਦਾ ਆਪਣੇ ਆਰਸੀ ਬਣੂਗੀ, ਤੇ ਬੱਚਾ ਜਿਹੜਾ ਚਲਾਊਗਾ ਉਹਨੂੰ 16 ਸਾਲ ਤੋਂ 18 ਸਾਲ ਤੱਕ 50 ਸੀਸੀ ਤੋਂ ਨੀਚੇ, ਉਹਦਾ ਲਾਇਸੈਂਸ ਵੀ ਬਣਾਉਣਾ ਜ਼ਰੂਰੀ ਹੋ ਗਿਆ, ਉਹਦੀ ਆਰਸੀ ਬਣੂਗੀ, ਉਹਦੇ ਨੰਬਰ ਪਲੇਟ ਵੀ ਲੱਗੂਗੀ।
ਸਰ, ਜਿਹੜੀਆਂ ਸਕੂਟਰੀਆਂ ਹੁਣ ਤੱਕ ਚੱਲ ਰਹੀਆਂ ਨੇ, ਕਿ ਉਹਨਾਂ ਦੇ ਵੀ ਨੰਬਰ ਪਲੇਟ ਲੱਗੂ ਦੁਬਾਰੇ?
ਜੀ, ਲੱਗੂਗੀ।
ਸਰ, ਕਿੰਨਾ ਕੁ ਰਿਸਪੌਂਸ ਮਿਲਿਆ? ਸਕੂਲਾਂ ਵਿੱਚ ਜਾ ਰਹੇ ਹੋ, ਬੱਚਿਆਂ ਨੂੰ ਮਿਲ ਰਹੇ ਹੋ, ਪੇਰੈਂਟਸ ਨਾਲ ਗੱਲਬਾਤ ਹੋ ਰਹੀ ਹੈਗੀ?
ਦੇਖੋ, ਪਹਿਲਾਂ ਤਾਂ ਜਿਵੇਂ ਪ੍ਰਿੰਸੀਪਲ ਸਾਹਿਬ ਖੜੇ ਨੇ, ਇਹਨਾਂ ਕੋਲੇ ਜਿਹੜੇ ਬੱਚੇ ਨੇ, ਇਹਨਾਂ ਦੇ ਮਾਪਿਆਂ ਨਾਲ ਗਰੁੱਪ ਬਣਿਆ ਹੋਇਆ ਹੈਗਾ, ਮੀਟਿੰਗ ਵਗੈਰਾ ਕਰਦੇ ਨੇ, ਉਹ ਗਰੁੱਪ ਦੇ ਵਿੱਚ ਸ਼ੇਅਰ ਕਰ ਰਹੇ ਆ। ਇਹਨਾਂ ਨੇ ਕਹਿੰਦੇ ਵੀ ਡੇਲੀ ਅਸੀਂ ਸ਼ੇਅਰ ਕਰਦੇ ਹਾਂ ਤੇ ਜਿਹੜੇ ਬੱਚਿਆਂ ਕੋਲੇ ਮੋਬਾਈਲ ਨੇ, ਇਹ ਵੀ ਸ਼ੇਅਰ ਕਰਦੇ ਨੇ ਤੇ ਤੁਹਾਡੇ ਚੈਨਲ ਰਾਹੀਂ ਵੀ ਜਾਂਦੇ ਨੇ, ਅਖਬਾਰਾਂ ਰਾਹੀਂ ਵੀ ਹੁੰਦਾ। ਬਹੁਤ ਹੀ ਲੋਕਾਂ ਦੇ ਸਾਨੂੰ ਫੋਨ ਆਉਂਦੇ ਨੇ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਕੱਲਾ ਕੱਲੇ ਬੱਚੇ ਨੇ, ਕਿਸੇ ਦੇ ਦੋ ਨੇ, ਨਾ ਚਲਾਉਣ। ਜਦੋਂ ਆਪਣਾ ਐਕਸੀਡੈਂਟ ਹੋ ਜਾਂਦਾ ਬੱਚੇ ਦਾ, ਫਿਰ ਆਪਾਂ ਸੋਚਦੇ ਹਾਂ ਬੜੀ ਮਾੜੀ ਗੱਲ ਹੋਈ ਹੈ, ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ। ਨਹੀਂ, ਪਰਮਾਤਮਾ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ। ਆਪਾਂ ਨੂੰ ਪਤਾ ਹੈਗਾ, ਜਦੋਂ ਆਪਾਂ ਚਲਾ ਹੀ ਨਹੀਂ ਸਕਦੇ, ਆਪਾਂ ਬੱਚੇ ਨੂੰ ਕਿਉਂ ਵਹੀਕਲ ਦਿੰਦੇ ਹਾਂ? ਕਈ ਨੇ ਬੁਲਟ ਵੀ ਦੇ ਰੱਖੇ ਨੇ, ਕਾਰਾਂ ਵੀ ਚਲਾਉਣ ਨੂੰ ਦੇ ਰੱਖੀਆਂ ਨੇ। ਅਸੀਂ ਸਕੂਲਾਂ ਦੇ ਬਾਹਰ ਕਈ ਵਾਰ ਨਾਕਾ ਲਾਉਂਦੇ ਹਾਂ, ਬੱਚਿਆਂ ਨੂੰ ਲੈਣ ਵਾਸਤੇ ਆ ਜਾਂਦੇ ਨੇ, ਬੱਚੇ ਨੂੰ ਚਲਾਉਣ ਲਾ ਦਿੰਦੇ ਹਾਂ, ਪਿੱਛੇ ਬਹਿ ਜਾਂਦੇ ਨੇ। ਜਦੋਂ ਰੋਕਦੇ ਹਾਂ, ਸੌਰੀ। ਉਹ ਸੌਰੀ ਹੁਣ ਖਤਮ ਹੋ ਜੂਗੀ 20 ਤਰੀਕ ਤੋਂ ਬਾਅਦ ਤੇ ਉਹਨੂੰ ਜੁਰਮਾਨਾ ਹੋਊਗਾ। ਜੁਰਮਾਨਾ 25,000 ਰੁਪਏ ਜੁਰਮਾਨਾ ਜਿਹਦੇ ਨਾਲ ਵਹੀਕਲ ਹੋਊਗਾ, 3 ਸਾਲ ਦੀ ਸਜ਼ਾ ਹੋ ਸਕਦੀ ਆ, ਚਲਾਨ ਤਾਂ ਹੈਗੀ ਹੈ।
ਸਰ, ਪੇਰੈਂਟਸ ਨੂੰ ਜੁਰਮਾਨਾ ਹੋਣਾ ਜਾਂ ਜਿਨ੍ਹਾਂ ਦੇ ਨਾਮ ਤੇ ਆਰਸੀ ਹੋਊਗੀ, ਜੇ ਕਿਸੇ ਗਵਾਂਢੀ ਦਾ ਮੰਗ ਕੇ ਲੈ ਗਏ, ਉਹਨਾਂ ਨਾਲ ਵੀ ਹੈ?
ਉਹ ਕਿਸੇ ਦੇ ਨਾਂ ਤੇ, ਉਹਦੇ ਵਿੱਚ ਕਿਸੇ ਜਿਹਦੇ ਨਾਂ ਤੇ ਵਹੀਕਲ ਆ, ਜਿਵੇਂ ਸਕੂਟਰ ਆ, ਕਾਰ ਆ, ਜਿਹਦੇ ਨਾਂ ਤੇ ਆਰਸੀ ਆ, ਜਿਹਨੂੰ ਕਾਪੀ ਕਹਿੰਦੇ ਨੇ।
ਜਦੋਂ ਤੁਸੀਂ ਨਾਕਾ ਲਗਾਓਗੇ, ਐਕਸੀਡੈਂਟ ਤੋਂ ਕੋਈ ਜ਼ਰੂਰੀ ਨਹੀਂ ਕਿ ਐਕਸੀਡੈਂਟ ਤੋਂ ਬਾਅਦ ਜੁਰਮਾਨਾ ਲਗਾਉਣਾ। ਜਦੋਂ ਕਿਤੇ ਨਾਕੇ ਤੇ ਤੁਹਾਨੂੰ ਲੱਗਦਾ ਕਿ ਛੋਟਾ ਬੱਚਾ ਚਲਾ ਰਿਹਾ, ਤਾਂ ਉਹਨਾਂ ਨੂੰ ਵੀ ਸਜ਼ਾ ਹੈ?
ਹਾਂ ਜੀ ਹਾਂ, ਉਹ ਐਕਸੀਡੈਂਟ ਦੀ ਤਾਂ ਗੱਲ ਹੀ ਨਹੀਂ ਇਹਦੇ ਵਿੱਚ। ਉਹ ਤਾਂ ਆਪਾਂ ਉਹ ਗੱਲ ਕਰੀਏ ਵੀ ਐਕਸੀਡੈਂਟ ਹੋ ਜਾਂਦਾ, ਛੋਟੇ ਬੱਚੇ ਤੇ ਹੁੰਦਾ। ਜਦੋਂ ਆਪਾਂ ਚਲਾਉਣ ਦਾ ਉਹਨੂੰ ਛੋਟੇ ਬੱਚੇ ਨੇ, ਹੈਵੀ ਵਹੀਕਲ ਨੂੰ ਚਲਾ ਹੀ ਨਹੀਂ ਸਕਦੇ, ਆਟੋਮੈਟਿਕ ਐਕਸੀਡੈਂਟ ਹੋਊ। ਇਹ ਤਾਂ ਜੇ ਚਲਾਉਂਦੇ ਫੜੇ ਗਏ, ਉਹਨੂੰ ਉਹਦਾ ਚਲਾਨ ਤੇ 25,000 ਰੁਪਏ ਜੁਰਮਾਨਾ ਕੋਰਟ ਕਰ ਸਕਦੀ ਹੈ ਤੇ 3 ਸਾਲ ਦੀ ਸਜ਼ਾ ਦੇ ਸਕਦੀ।
ਜੇ ਵਿੱਚ ਕੋਈ ਮੁਲਾਜ਼ਮ ਦਾ ਬੱਚਾ ਫੜਿਆ ਗਿਆ ਜੀ?
ਕੋਈ ਵੀ ਹੋਵੇ, ਸਾਰਿਆਂ ਨੂੰ ਹੋ ਗਿਆ। ਮੁਲਾਜ਼ਮ ਦੇ ਖੂਨ ਤਾਂ ਇੱਕੇ ਹੈ ਨਾ। ਬੱਚੇ ਨੂੰ ਤੁਸੀਂ ਜਿੰਨਾ ਤੁਸੀਂ ਪਿਆਰ ਕਰਦੇ ਹੋ, ਮੈਂ ਕਰਦਾ, ਉਨੇ ਟੀਚਰ ਸਾਹਿਬਾਨ ਕਰਦੇ ਨੇ। ਕੋਈ ਹੈਗਾ ਬੱਚੇ ਨੂੰ ਘੱਟ ਪਿਆਰ ਕਰਨ ਵਾਲਾ?
ਜੀ, ਚਾਹੇ ਕੋਈ ਮੁਲਾਜ਼ਮ ਦਾ ਬੱਚਾ ਹੀ ਹੋਵੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬੱਚੇ ਵੀ ਮੌਜੂਦ ਨੇ। ਕੀ ਨਾਮ ਬੇਟਾ ਆਪਣਾ?
ਗੁਰਵਿੰਦਰ ਕੌਰ, ਮੈਂ ਨਗਨ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਵਿੱਚ 10ਵੀਂ ਵਿੱਚ ਪੜ੍ਹਦੀ ਹਾਂ। ਅੱਜ ਸਰ ਨੇ ਸਾਨੂੰ ਦੱਸਿਆ ਨਵੇਂ ਟ੍ਰੈਫਿਕ ਰੂਲ ਬਾਰੇ, ਜੋ ਕਿ ਪੰਜਾਬ ਸਰਕਾਰ ਦੁਆਰਾ ਲਾਗੂ ਕੀਤੇ ਗਏ ਨੇ। ਇਸ ਵਿੱਚ 16 ਤੋਂ 18 ਸਾਲ ਦੇ ਬੱਚਿਆਂ ਲਈ ਜਿਹੜੇ ਕੋਈ ਵੀ ਪ੍ਰਕਾਰ ਦੇ ਜਿਹੜੇ ਵਹੀਕਲ ਨੇ, ਉਹਨਾਂ ਲਈ ਬੈਨ ਹੈ, ਉਹਨਾਂ ਲਈ ਉਹ ਨਹੀਂ ਚਲਾ ਸਕਦੇ ਸੜਕ 'ਤੇ। ਇਸ ਬਾਰੇ ਸਰ ਨੇ ਸਾਨੂੰ ਜਾਣੂ ਕਰਵਾਇਆ, ਉਹਨਾਂ ਲਈ ਸਰ ਦਾ ਬਹੁਤ ਧੰਨਵਾਦ। ਅਤੇ ਅਸੀਂ ਇਹੀ ਸਿੱਖਿਆ ਦੇਵਾਂਗੇ ਕਿ ਵੀ 16 ਤੋਂ 18 ਸਾਲ ਦੇ ਬੱਚੇ ਜਿਹੜੇ ਸੜਕ 'ਤੇ ਵਹੀਕਲ ਨਾ ਚਲਾਉਣ, ਜੇ ਚਲਾਉਣ ਵੀ ਤਾਂ 50 ਸੀਸੀ ਤੋਂ ਘੱਟ ਵਾਲੇ ਅਤੇ ਉਹਨਾਂ ਦਾ ਲਾਇਸੈਂਸ ਵਹੀਕਲ ਹੋਵੇ, ਬੀਮਾ, ਆਰਸੀ ਵਗੈਰਾ ਸਭ ਕੁਛ ਰਜਿਸਟਰ ਹੋਵੇ, ਤਾਂ ਹੀ ਉਹ ਚਲਾ ਸਕਦੇ ਨੇ ਵਹੀਕਲ ਰੋਡਸ 'ਤੇ।
ਕੀ ਨਾਮ ਬੇਟਾ?
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ। ਮੈਂ NBSD public school ਵਿੱਚ ਪੜ੍ਹਦਾ ਹਾਂ, ਨੌਵੀਂ ਕਲਾਸ ਵਿੱਚ, ਅਤੇ ਅੱਜ ਸਾਡੇ ਸਕੂਲ ਵਿੱਚ ਸਰ ਆਏ ਟਰੈਫਿਕ ਪੁਲਿਸ ਵਾਲੇ। ਇਹਨਾਂ ਨੇ ਸਾਨੂੰ ਨਏ ਜਿਹੜੇ ਟਰੈਫਿਕ ਰੂਲ ਨਿਕਲੇ ਆ ਉਹਨਾਂ ਬਾਰੇ ਜਾਣਕਾਰੀ ਕਰਾਈ ਵੀ ਜਿਹੜੇ ਵੀ 16 ਸਾਲ ਤੋਂ ਜਾਂ 18 ਸਾਲ ਤੀਕਰ ਬੱਚੇ ਨੇ, ਉਹ ਸਿਰਫ 50 ਸੀਸੀ ਤੋਂ ਘੱਟ ਦੇ ਹੀ ਵਹੀਕਲ ਚਲਾ ਸਕਦੇ ਨੇ ਵਿਦ ਲਾਇਸੈਂਸ, ਅਤੇ ਉਦੋਂ ਘੱਟ ਦਾ ਕੋਈ ਵੀ ਸਟੂਡੈਂਟ ਜਾਂ ਕੋਈ ਵੀ ਵਿਅਕਤੀ ਹੈ, ਉਹ ਕੋਈ ਵੀ ਵਹੀਕਲ ਨਹੀਂ ਚਲਾ ਸਕਦਾ।
ਕੀ ਨਾਮ ਹੈ ਆਪਣੇ?
ਹਾਂ, ਮੈਂ ਅਮਨਦੀਪ ਸਿੱਧੂ ਜੀ, ਨਗਨ ਬਾਬਾ ਸਾਹਿਬ ਦਾਸ ਪਬਲਿਕ
ਕਿਸ ਤਰ੍ਹਾਂ ਦੇਖਦੇ ਹੋ ਜੋ ਟ੍ਰੈਫਿਕ ਪੁਲਿਸ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਸਕੂਲਾਂ ਵਿੱਚ ਲੱਗ ਜਾ ਕੇ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਕੀ ਲੱਗਦਾ ਹੈ ਕਿੰਨਾ ਕੁ ਫਰਕ ਪੈ ਰਿਹਾ ਹੈ ਤੇ ਬੱਚੇ ਕਿੰਨਾ ਕੁ ਮੋਟੀਵੇਟ ਹੋ ਰਹੇ ਨੇ?
Thank you very much ਤੁਹਾਡਾ ਵੀ ਅਤੇ ਪਵਨ ਸ਼ਰਮਾ ਵੀਰ ਜੀ ਦਾ ਵੀ, ਵੀ ਉਹਨਾਂ ਨੇ ਐਫਰਟ ਕੀਤੀ, ਬੱਚਿਆਂ ਨੂੰ ਆ ਕੇ ਸੈਮੀਨਾਰ ਦੇ ਥਰੂ ਸਮਝਾਇਆ। ਇਹਦਾ ਰਿਸਪੌਂਸ ਬਹੁਤ ਅੱਛਾ ਹੈ। ਜਦੋਂ ਦੀ ਨੋਟੀਫਿਕੇਸ਼ਨ ਜਾਰੀ ਹੋਈ ਹੈ, ਅਸੀਂ ਟਾਈਮ ਟੂ ਟਾਈਮ ਪੇਰੈਂਟਸ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਇਹਦੇ 'ਚ ਪੇਰੈਂਟਸ ਨੂੰ ਹੀ ਅਵੇਅਰ ਕਰਨ ਦੀ ਲੋੜ ਹੈ। ਸਕੂਲ ਬਹੁਤ ਸਟ੍ਰਿਕਟ ਹੈ, ਸਾਡੇ ਗੇਟਸ ਬੰਦ ਰਹਿੰਦੇ ਨੇ, ਕੋਈ ਬੱਚਾ ਮੋਟਰੇਬਲ ਵਹੀਕਲ ਤੇ ਸਕੂਲ ਨਹੀਂ ਆ ਸਕਦਾ। ਪਰ ਉਹ ਵੀਰ ਜੀ ਦੇ ਕਹਿਣ ਮੁਤਾਬਕ ਵੀ ਸਕੂਲ ਤੋਂ ਬਾਹਰ ਗੇਟ 'ਚ ਪਾਪਾ ਬਾਈਕ ਦੇ ਪਿੱਛੇ, ਬੱਚਾ ਅੱਗੇ, ਇਸ ਚੀਜ਼ ਨੂੰ ਘਟਾਉਣ ਦੀ ਲੋੜ ਹੈ। ਪੇਰੈਂਟਸ ਮੋਟੀਵੇਟ ਕਰਨ ਬੱਚਿਆਂ ਨੂੰ ਬਾਈਸਾਈਕਲਸ ਲਈ, ਤਾਂ ਕਿ ਵੈਸੇ ਵੀ ਆਪਾਂ ਇਨਵਾਇਰਨਮੈਂਟ ਦੀ ਹੈਲਪ ਕਰ ਪਾਈਏ, ਫਿਜ਼ੀਕਲ ਐਕਸਰਸਾਈਜ਼ ਵੀ ਹੁੰਦੀ ਰਹੇ ਤੇ ਆਪਾਂ ਇਹੋ ਜਿਹੀਆਂ ਦੁਰਘਟਨਾ ਤੋਂ ਵੀ ਬਚੀਏ।
ਟ੍ਰੈਫਿਕ ਪੁਲਿਸ ਲਗਾਤਾਰ ਉਪਰਾਲੇ ਕਰ ਰਹੀ ਹੈ, ਸਕੂਲ ਵੱਲੋਂ ਕੀ ਉਪਰਾਲਾ ਹੈ ਜੋ ਗਰੁੱਪ ਬਣਾਇਆ ਨੇ ਮਾਂ-ਬਾਪ ਦੇ ਪੇਰੈਂਟਸ, ਉਹਨਾਂ ਨੂੰ ਕੋਈ ਮੈਸੇਜ ਲੱਗ ਰਿਹਾ ਜਾਂ ਕੋਈ ਉਹਨਾਂ ਨਾਲ ਮੀਟਿੰਗ ਕੀਤੀ ਹੈ?
ਹਾਂਜੀ, ਅਸੀਂ ਮਤਲਬ 10th ਤੱਕ ਸਕੂਲ ਹੈ, ਜਿਹੜੇ ਬੱਚੇ ਇਸ ਕੈਟਾਗਰੀ 'ਚ ਫਾਲ ਕਰਦੇ ਨੇ, ਅਸੀਂ ਲਗਾਤਾਰ ਸਰਕਾਰ ਦੀ ਇਨ ਬਿਨ ਨੋਟੀਫਿਕੇਸ਼ਨ ਉਹਦੇ ਤੇ ਪਾ ਰਹੇ ਹਾਂ। ਪਰ ਮਤਲਬ ਮੈਂ ਪੇਰੈਂਟਸ ਨੂੰ ਪਰਸਨਲੀ ਵੀ PTM ਤੇ ਟੀਚਰਸ ਨੂੰ ਕਿਹਾ ਵੀ ਇਹ ਗੱਲ ਬਾਰੇ ਜਾਣੂ ਕਰਾਉਣ।
ਮੈਮ, ਜੇ ਕੋਈ ਬੱਚਾ ਕਹਿਣ ਲੱਗਾ ਕਿ ਸਾਡੇ ਮਾਂ-ਬਾਪ ਨੇ ਬਾਹਰ ਕੰਮ ਕਰਦੇ ਨੇ, ਸਾਥੋਂ ਉਹਨਾਂ ਤੋਂ ਆਇਆ ਨਹੀਂ ਜਾਣਾ, ਵੀ ਅਸੀਂ ਲੈ ਕੇ ਆਣਾ ਹੈਗਾ ਵਾਹੀਕਲ, ਕੀ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇਗੀ ਪੇਰੈਂਟਸ ਦੇ ਕਹਿਣ ਤੇ?
ਨਹੀਂ, ਸਾਡੇ ਸਕੂਲ 'ਚ ਤਾਂ ਬਿਲਕੁਲ ਵੀ ਅਲਾਊਡ ਨਹੀਂ ਜੀ। ਮਤਲਬ ਮੋਟਰੇਬਲ ਵਹੀਕਲ ਬੱਚਾ ਚਲਾ ਹੀ ਨਹੀਂ ਸਕਦਾ। ਸਕੂਲ ਬੱਸਸ ਹੈਗੀਆਂ ਨੇ, ਤੁਸੀਂ ਸਕੂਲ ਬੱਸਸ ਲਓ, ਲਾਈਕ ਉਹ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਆਪਦਾ ਬਾਈਸਾਈਕਲ ਤੇ ਆ ਸਕਦੇ ਹੋ। ਅਦਰ ਦੈਨ that ਕੋਈ ਮੋਡ ਯੂਜ਼ ਨਹੀਂ ਹੋਊਗਾ।
ਜੀ, ਇਹ ਸਨ ਸਾਡਾ ਪ੍ਰਿੰਸੀਪਲ ਮੈਡਮ, ਜਿਨ੍ਹਾਂ ਨੇ ਕਿਹਾ ਹੈ ਕਿ ਇਹਨਾਂ ਦੇ ਸਕੂਲ ਵਿੱਚ ਹੈ ਜੋ ਜੋ ਰੂਲ ਬਣੇ ਹਨ, ਉਹਨਾਂ ਨੂੰ ਅੱਜ ਤੋਂ ਹੀ ਲਾਗੂ ਕਰ ਦਿੱਤਾ ਗਿਆ ਹੈ ਤੇ ਕਿਸੇ ਨੂੰ ਵੀ ਮੋਟਰਸਾਈਕਲ ਅੰਦਰ ਲਿਆਉਣ ਨਹੀਂ ਦਿੱਤਾ ਗਿਆ ਅਤੇ ਪੇਰੈਂਟਸ ਨਾਲ ਵੀ ਲਗਾਤਾਰ ਮੀਟਿੰਗ ਚੱਲ ਰਹੀ ਹੈ ਅਤੇ ਟ੍ਰੈਫਿਕ ਇੰਚਾਰਜ ਹਨ ਜੋ ਪਵਨ ਸ਼ਰਮਾ ਜੀ, ਉਹਨਾਂ ਦੀ ਤਾਰੀਫ ਕੀਤੀ ਹੈ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਹਨ ਜੋ ਜਾ ਜਾ ਕੇ ਸਕੂਲਾਂ ਵਿੱਚ ਲੋਕਾਂ ਨੂੰ ਕੈਂਪ ਲਗਾ ਕੇ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।